ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਲਕੀਤ zaildaar innovation ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ, ਵਾਰ-ਵਾਰ ਲਾਇਬਿਲਟੀ ਦੇ ਉੱਤੇ ਬਹੁਤ ਸਾਰਾ ਫੋਕਸ ਹੁੰਦਾ ਹੈ ਔਰ ਗੱਲਾਂ ਕਰਦੇ ਆ। ਤੁਸੀਂ ਦੇਖ ਰਹੇ ਹੋ ਸਾਡੀਆਂ ਸ਼ੀਟਾਂ ਜਿਹੜੀਆਂ ਕਿ ਟਰਾਲੀ ਦੇ ਸਾਈਡਾਂ ਤੇ ਥੱਲੇ ਲੱਗਦੀਆਂ, ਔਰ ਤੁਸੀਂ ਸਾਡਾ ਇੱਕ ਚੀਜ਼ ਆਬਜ਼ਰਵ ਕੀਤੀ ਹੋਏਗੀ, ਸਾਡੀ ਟਰਾਲੀ ਬਿਫੋਰ ਪੇਂਟ ਹੁੰਦੀ। ਬਿਫੋਰ ਪੇਂਟ ਦਾ ਮਤਲਬ ਇਹ ਹੈ ਵੀ ਟਰਾਲੀ ਦਾ ਜਿੱਦਾਂ ਹੀ ਜੁੜਨ ਤੋਂ ਪਹਿਲੇ ਚੀਜ਼ਾਂ ਨੂੰ ਸਾਰੀਆਂ ਨੂੰ ਕੱਲੀ ਕੱਲੀ ਨੂੰ ਪ੍ਰਾਈਮਰ ਮਾਰ ਦਿੱਤਾ ਜਾਂਦਾ ਹੈ। ਹੁਣ ਇਹ ਜਿਹੜੀਆਂ ਸ਼ੀਟਾਂ ਤੁਸੀਂ ਦੇਖ ਰਹੇ ਉਤਰੀਆਂ, ਜੇ ਇਹਨੂੰ 2-4 ਦਿਨ ਅਸੀਂ ਰਹਿਣ ਦੇਵਾਂਗੇ, ਇਹਦੇ ਤੇ ਜੰਗ ਆਉਣਾ ਸ਼ੁਰੂ ਹੋ ਜਾਏਗਾ। ਇਹਦੇ ਵਿੱਚ ਸਾਡੀ ਸਾਰੀ ਟੀਮ, ਮਤਲਬ ਸਾਡੀ ਸਾਰੀ ਪੇਂਟ ਵਾਲੀ ਟੀਮ, ਜਿਹੜੇ ਵੀ ਸਾਡੇ 12-14 ਬੰਦੇ ਆ, ਇਹ ਲੱਗ ਪਏ ਆ। ਪਹਿਲੇ ਇਹਨੂੰ ਕੱਪੜਾ ਮਾਰਿਆ ਜਾ ਰਿਹਾ। ਇਹ ਫਿਰ ਕਿਹੜਾ ਥਿਨਰ ਮਾਰ ਰਿਹਾ ਤੂੰ ਵੀ? ਇੱਕ ਕਲੀਨਿੰਗ ਥਿਨਰ ਹੈ ਜਿਹੜਾ ਇੱਕ ਇਹਦੇ ਉੱਤੋਂ ਹਲਕੀ ਜਿਹੀ ਕੋਈ ਜਰ ਹੁੰਦੀ ਹੈ, ਉਹ ਚੱਕ ਦਿੰਦਾ ਹੈ। ਫਿਰ ਪਿੱਛੇ ਹੀ ਸਾਡੀ ਟੀਮ ਜਿਹੜੀ ਹੈ ਨਾਲ ਦੀ ਨਾਲ ਹੀ ਪ੍ਰਾਈਮਰ ਮਾਰ ਰਹੀ ਹੈ। ਸੋ ਇਹਦੇ ਨਾਲ ਆਪਣੇ ਆਪ ਹੀ ਤੁਸੀਂ ਖੁਦ ਸਿਆਣੇ ਹੋ, ਲਾਈਫ ਵਧਣੀ ਵਧਣੀ ਹੈ ਜਿਹੜੀ ਚੀਜ਼ ਨੂੰ ਪਹਿਲੇ ਆਪਾਂ ਅਪਲਾਈ ਕਰ ਦਵਾਂਗੇ। ਨਹੀਂ ਤਾਂ ਟਰਾਲੀ ਬਣਨੀ ਹੈ, ਜਿਹੜੀ ਥੱਲੇ ਚੱਦਰ ਹੈ ਉਹਦੇ ਤੇ ਬਰੱਸ਼ ਨਹੀਂ ਵੱਜਣਾ, ਉਹਦੇ ਤੇ ਰੇਗਮਾਲ ਨਹੀਂ ਵੱਜਣਾ, ਈਵਨ ਉੱਥੇ ਪੇਂਟ ਵੀ ਬਰੱਸ਼ ਨਾਲ ਨਹੀਂ ਵੱਜਦਾ। ਸੋ ਸਾਡੀਆਂ ਫਿਰ ਟਰਾਲੀਆਂ ਜਿਹੜੀਆਂ 10-12 ਸਾਲਾਂ ਬਾਅਦ ਗਲਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜੇ ਆਪਾਂ ਬਿਫੋਰ ਪੇਂਟ ਕਰਾਂਗੇ, ਬਣਨ ਤੋਂ ਪਹਿਲੇ ਟਰਾਲੀ ਨੂੰ, ਤੇ ਉਹਦੀ ਵੈਸੇ ਹੀ ਲਾਈਫ ਜ਼ਿਆਦਾ ਹੋਣੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।